ਮੈਨੂੰ ਕਹਿੰਦੇ ਬੀਬੀ ਤੂੰ ਪਿਛੇ ਹੋ ਕੇ ਬਹਿ ਜਾ ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ ਮੇਰੇ ਪੁੱਤ ਨੂੰ ਕੋ ਕੋ ਕੇ ਮਾਰਿਆ ਸਾਰੇ ਰੇੜੇ ਰੇੜੇ ਦੇ ਵਿੱਚ ਉਹਨਾਂ ਨੇ ਤੂੰ ਤੂੰ ਕੇ ਇਹਨੂੰ ਇੱਥੋਂ ਤੱਕ ਕਿ ਨੀਲਾ ਹੀ ਕਰ ਛੜਿਆ ਉਹਨੂੰ ਸਾਰਾ ਮੇਰੀ ਡਿਊਟੀ ਲੱਗੀ ਆ ਕਿ ਇਹ লাশ ਨੂੰ ਕਬਰਿਸਤਾਨ ਵਿੱਚੋਂ ਮੇਰੀ ਹਾਜ਼ਰੀ ਵਿੱਚ ਪਟਾਇਆ ਜਾਵੇ ਤੇ ਮੇਰੇ ਬੱਚੇ ਨੂੰ ਇਦਾਂ ਬਾਵਾ ਪਿੱਛੇ ਬੰਨ ਕੇ ਲੱਤਾਂ ਵੀ ਬੰਨ ਕੇ ਤੇ ਮੰਦਿਰ ਦਾ ਮੁੱਦਾ ਸੁੱਟ ਗਏ ਮੁੱਦਾ ਸੁੱਟਣ ਦੇ ਕਾਰਨ ਅਜੇ ਗਏ ਹੀ ਆ ਤੇ ਮੇਰੇ ਬੱਚੇ ਨੇ ਦੰਦ ਤੋੜ ਉਹ ਇਹਨਾਂ ਨੇ ਬਾਅਦ ਚ ਥੋੜ੍ਹਾ ਮਾਰ-ਮਾਰ ਕੇ ਤੈਨੂੰ ਬਾਅਦ ਮਾਰ ਸੜਿਆ ਤੇ ਬਾਅਦ ਤੇ ਇਹਨਾਂ ਆਪਾਂ ਗਾਂ ਹੁੰਦੇ ਹੀ ਸੜਾਉਂਦੇ ਹੀ ਤੇ ਇਹ ਕਹਿੰਦੇ ਤੁਸੀਂ ਬੀਬੀ ਪਰੇ ਹੋ ਕੇ ਤੇ ਬਹਿ ਜਾਓ ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ਤਾਨ ਆ ਮੈਂ ਬੜੇ ਤਰਲੇ ਲੈਂਦੀ ਹਾਂ ਪਰ ਮੈਨੂੰ ਗਾਂ ਨਹੀਂ ਜਾਣ ਲੈਂਦੇ ਮੈਨੂੰ ਕਹਿੰਦੇ ਬੀਬੀ ਤੂੰ ਪਿਛੇ ਹੋ ਕੇ ਬਹਿ ਜਾ ਇਹ ਸ਼ਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ ਪਾਦਰੀ ਨੂੰ ਬੁਲਾ ਕੇ ਵੀ ਇਹਨੂੰ ਪ੍ਰੇਅਰ ਕਰਕੇ ਤੇ ਠੀਕ ਕਰਨ ਦੀ ਗੱਲ ਤੇ ਬੁਲਾਇਆ ਸੀ ਪਰ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਸ਼ਤਾਨ ਹੈ ਤੇ ਉਹ ਫਿਰ ਉਹਦੀ ਕੋ ਮਾਰਕਟੇ ਸ਼ੁਰੂ ਕਰਤੀ ਬੰਦ ਰਾਹ ਤੇ ਦੈਸੇ ਮੋੜ ਲਾਂਗੇ ਭਾਈ ਥੋੜਾ ਪਿੱਛੇ ਹੋ ਜਾ ਨਾ ਮੈਂ ਇਧਰ ਆ ਜੀ ਆਮਰਾ ਖਲਜੇ ਪਿੰਡ ਮੇਰਾ ਸੇਂਤੋ ਕੀ ਗੱਲ ਬਰਾਦੀ ਮੇਰਾ ਬੇਟਾ ਠੀਕ ਨਹੀਂ ਸੀ ਉਹ ਚੀਕਾ ਮਾਰਦਾ ਸੀ ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕਿ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ ਉਹ ਦੋ ਜਣੇ ਪਹਿਲੇ ਆਏ ਪ੍ਰਾਰਥਨਾ ਕਰਨ ਵਾਸਤੇ ਉਹਨੇ 10-12 ਪਾਸਟਰ ਹੋਰ ਸੱਦਲੇ ਲਾਗੇ ਉਹਨਾਂ ਨੇ ਆਣ ਕੇ ਕਹਿੰਨੇ ਥੋੜ੍ਹ ਦਮਾਰਨੀ ਸ਼ੁਰੂ ਕਰਤੇ ਕਹਿੰਨੇ ਚਪੇੜਾ ਮਾਰਨੀ ਸ਼ੁਰੂ ਕਰਤੀਆਂ ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਰੇੜੇ ਦੇ ਵਿੱਚ ਰੇੜੇ ਦੇ ਵਿੱਚ ਉਹਨਾਂ ਨੇ ਤੂ ਤੂ ਕਹਿੰਨੇ ਇੱਥੋਂ ਤੱਕ ਕਿ ਨੀਲਾ ਹੀ ਕਰ ਛੜਿਆ ਉਹਨੂੰ ਸਾਰਾ ਨੀਲਾ ਕਰ ਛੜਿਆ ਇੰਨੀ ਇੱਕ ਸੱਟਾਂ ਲਾਈਆਂ ਸੱਟਾਂ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਐਦਾ ਬਾਵਾ ਪਿੱਛੇ ਬੰਨ ਕੇ ਤੱਤਾ ਵੀ ਬੰਨ ਕੇ ਤੇ ਮੰਦੀ ਦਾ ਮੁੱਦਾ ਸੁੱਟ ਗਏ ਮੁੱਦਾ ਸੁੱਟਣ ਦੇ ਕਾਰਨ ਜੇ ਗਏ ਹੀ ਆ ਤੇ ਮੇਰੇ ਬੱਚੇ ਨੇ ਦਮ ਤੋੜ ਕੀ ਕਹਿੰਦੇ ਸ਼ਾਇਦ ਕੀ ਸ਼ਾਇਦ ਗੱਲ ਹੋਈ ਇਹਦੇ ਵਿੱਚ ਹਾਂਜੀ ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ ਮੈਂ ਬੜੇ ਤਰਲੇ ਲੈਂਦੀ ਹਾਂ ਪਰ ਮੈਨੂੰ ਗਾ ਨਹੀਂ ਜਾਣ ਦਿੰਦੇ ਮੈਨੂੰ ਕਹਿੰਦੇ ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ ਮੈਂ ਘਰ ਵਿੱਚ ਇਹੀ ਦੋਵੇਂ ਨੌ ਸਾਸਿ ਆਡੀ ਇਹਨਾਂ ਨੇ ਪੇਸ਼ ਨਹੀਂ ਜਾਣਦੀ 10-15 ਬੰਦੇ ਸੀ ਦਫਨਾਇਆ ਕਿਨੇ ਆ ਕੇ ਤੇ ਦਫਨਾਇਆ ਹੀ ਮੇਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨਹੀਂ ਫੇਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ ਮੈਨੂੰ ਤਾਂ ਕੋਈ ਸੁੱਧ-ਬੁੱਧ ਨਹੀਂ ਜੇ ਤਾਂ ਜਵਾਨ ਪੁੱਤ ਘਰੋਂ ਤੁਰ ਜੇ ਉਹੋ ਹੀ ਮੇਰਾ ਸਹਾਰਾ ਸੀ ਮੇਰਾ ਆਦਮੀ ਵੀ ਨਹੀਂ ਆ ਸਿਰਦੇ ਉਹ ਵੀ ਮੈਂਟਲ ਆ ਉਹ ਕੁਝ ਕਰਦਾ ਨਹੀਂ ਹੈ ਮੰਜੀ ਤੇ ਬੈਠਾ ਰਹਿੰਦਾ ਕਿੰਨੇ ਬੱਚੇ ਇਹਦੇ ਤਿੰਨ ਬੱਚੇ ਆ ਤੇ ਚੌਥੀ ਆਪ ਆ ਪੰਜਵਾਂ ਮੇਰਾ ਬੇਟਾ ਹੀ ਉਹ ਕੰਮ ਕਰਦਾ ਹੁੰਦਾ ਹਾਂਜੀ ਉਹ ਕਵਰ ਕਿਉਂ ਭੋਟ ਰਿਹਾ ਹੁਣ ਅਸੀਂ ਫਿਰ ਥਾਣੇ ਜਾ ਕੇ ਤਲਾਹ ਦਿੱਤੀ ਕਿ ਸਾਡੇ ਕੋਈ ਮਜਦ ਕੀਤੀ ਜਾਏ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋ ਕੋ ਮਾਰਿਆ ਵਾ ਤੇ ਇਸ ਕਰਕੇ ਹੀ ਥਾਣੇ ਜਾ ਕੇ ਪਰਚਾ ਲਖਾਇਆ ਵਾ ਇਸ ਕਰਕੇ ਹੀ ਪੋਸਟ ਮਾਡਲ ਵਾਸਤੇ ਰਿਪੋਰਟ ਰਿਹਾ ਕਵਰ ਦੇ ਭੋਟ ਰਿਹਾ ਕਵਰ ਫੇਰ ਭੋਟ ਰਿਹਾ ਠੀਕ ਹੈ ਅਪਾਂ ਜੀ ਨਾਲ ਨਾਲ ਪਿੰਨ ਮੇਰਾ ਸਿੰਗਪੁਰ ਇਹਨਾਂ ਨੇ ਬੁਲਾਇਆ ਸੀ ਦਵਾ ਕਰਨ ਵਾਸਤੇ ਇਹ ਕਿਸ਼ਤਾਨ ਕੇ ਮੈਂ ਕਿਹਾ ਚਲ ਦਵਾ ਨਾਲ ਠੀਕ ਹੋ ਜਾਏਗਾ ਇਹਨਾਂ ਨੇ ਦਵਾ ਨਹੀਂ ਕੀਤੀ ਇਹਨਾਂ ਨੇ ਘੁੱਟ ਘੁੱਟ ਕੇ ਤੇ ਮੋਰਾ ਆਤਮ ਹਰਸੜਿਆ ਇਹ ਠੱਡ ਮਾਰੇ ਇਹਨਾਂ ਨੇ ਜੱਕੀ ਪਾਸਟਰ ਹੋਰ ਕਿਨੇ ਜਾਣੇ ਸੀਗੇ ਨਾਲ ਨਾਲ ਨੇ 7-8 ਜਾਣੇ ਬੁਲਾਏ ਸੀ ਉਹ ਇਹਨਾਂ ਨੇ ਬਾਅਦ ਚ ਠੋਡ ਮਾਰ ਮਾਰ ਕੇ ਤਨੇ ਬਾਹ ਮਾਰ ਸੜਿਆ ਤੇ ਬਾਅਦ ਤੇ ਇਹਨਾਂ ਆਪਾਂ ਗਾਂ ਹੁੰਦੇ ਹੀ ਸੜੰਦੇ ਹੀ ਤੇ ਕਹਿੰਦੇ ਤੁਸੀਂ ਬੀਬੀ ਪਰੇ ਹੋ ਕੇ ਤੇ ਬਹਿ ਜਾਓ ਅਸੀਂ ਆਪਣੀ ਤਸੱਲੀ ਆਪੇ ਕਰ ਲੈਨੇ ਆ ਪਹਿਲਾਂ ਵੀ ਇਦਾਂ ਕਰਦੇ ਰਹੇ ਹੋ ਹੋਰ ਕਿਹਨੇ ਕੀਤਾ ਇਦਾਂ ਮਾਰਦੇ ਨੇ ਕਰਮ ਦਾ ਕੰਮ ਮਤ ਅੰਧ ਸੁਹਾਜ ਨੂੰ ਮਾਰਤਾ ਲੰਦਾਂ ਦੇ ਮਾਰਤਾ ਹਾਂਜੀ ਕਿਉਂ ਇੱਥੇ ਆਈ ਹੋ ਹਾਂਜੀ ਇੱਕ ਸੈਮੂਅਲ ਮਸੀਹ ਦੀ ਅੰਧ ਵਿਸ਼ਵਾਸ਼ਾਂ ਕਰਨ ਮੌਤ ਹੋ ਗਈ ਆ ਇਹ ਸਬੰਧੀ ਮੇਰੀ ਬਤੌਰ ਡਿਊਟੀ ਮੈਜਿਸਟਰੇਟ ਡਿਊਟੀ ਲੱਗੀ ਆ ਡੀਸਾ ਵੱਲੋਂ ਡਿਊਟੀ ਲਗਾਈ ਗਈ ਆ ਤੇ ਮੇਰੀ ਡਿਊਟੀ ਲੱਗੀ ਆ ਕਿ ਇਹ ਲਾਸ਼ ਨੂੰ ਕਬਰਸਤਾਨ ਵਿੱਚੋਂ ਮੇਰੀ ਹਾਜ਼ਰੀ ਵਿੱਚ ਪਟਾਇਆ ਜਾਵੇ ਤੇ ਉਹ ਮਤਲਬ ਲਾਸ਼ ਜਿਹੜੀ ਆ ਪੁਲਿਸ ਦੇ ਡਿਫਟੀ ਸਾਹਿਬ ਆਏ ਆ ਐਸਐਚਓ ਧਾਰੀਪਾਲ ਆਏ ਆ ਤੇ ਹੋਰ ਵੀ ਪੁਲਿਸ ਪ੍ਰੋਫੈਸ਼ਨਲ ਸਾਰੇ ਨਾਲ ਹੀ ਆਹੀਂ ਤੇ ਮੇਰੀ ਹਾਜ਼ਰੀ ਵਿੱਚ ਲਾਸ਼ ਜਿਹੜੀ ਪੁੱਟੀ ਜਾ ਰਹੀ ਆ ਤੇ ਇਹਦੇ ਸਬੰਧੀ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾ ਕਿਦਾਂ ਮੈਂ ਉਹ ਤੋਂ ਹੀ ਦੇਖਦੀ ਮੋਦਾ ਕੀ ਕਰਨ ਦੱਸ ਰਹੇ ਪਰਿਵਾਰ ਪਰਿਵਾਰ ਤਾਂ ਇਹ ਦੱਸ ਰਿਹਾ ਕਿ ਉੱਥੇ ਇਹਨਾਂ ਨੂੰ ਗਿਰਜੇ ਚ ਜਦੋਂ ਲੈ ਕੇ ਗਏ ਆ ਤੇ ਉੱਥੇ ਇਹਨੂੰ ਕੁੱਟ-ਕੁੱਟ ਕੇ ਮਾਰਿਆ ਗਿਆ ਤੇ ਮਾਰਨ ਕਰਕੇ ਮੌਤ ਹੋਈ ਆ ਅੰਦੇ ਵਿਸ਼ਵਾਸ ਕਰ ਹੁਣ ਪੋਸਟਮਾਰਟਮ ਲਈ ਲਾਸ਼ ਕੁੱਟੀ ਜਾ ਰਹੀ ਆ ਹਾਂਜੀ ਹਾਂਜੀ ਪੋਸਟਮਾਰਟਮ ਲਈ ਲਾਸ਼ ਕੁੱਟੀ ਜਾ ਰਹੀ ਆ ਇਹ ਥਣੇਦਾਰੀ ਵਾਲੀ ਘਟਨਾ ਜੀ ਪਿੰਡ ਸਿੰਘਪੁਰ ਹੈ ਤੇ 30 ਸਾਲ ਦਾ ਨੌਜਵਾਨ ਸੀ ਸੈਮਲ ਉਹ ਬਿਮਾਰਿੰਦਾ ਸੀਗਾ ਤੇ ਉਹਦੇ ਘਰਦਿਆਂ ਨੇ ਆਪਣਾ ਪਾਦਰੀ ਨੂੰ ਬੁਲਾ ਕੇ ਵੀ ਇਹਨੂੰ ਪ੍ਰੇਅਰ ਕਰਕੇ ਜਾਂ ਠੀਕ ਕਰਨ ਦੇ ਖਾਤੇ ਕੋ ਬੁਲਾਇਆ ਸੀ ਪਰ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਕੋਈ ਸ਼ਤਾਨ ਹੈ ਤੇ ਉਹ ਫਿਰ ਉਹਦੀ ਕੋ ਮਾਰਕਟਾਈ ਸ਼ੁਰੂ ਕਰਤੀ ਤੇ ਫਿਰ ਉਹਨੇ ਕੁਝ ਹੋਰ ਬੰਦੇ ਬੁਲਾ ਲਏ ਤੇ ਉਹਦੀ ਮਾਰਕਟਾਈ ਦਰਾਨੀ ਜਿਹੜੀ ਉਹਦੀ ਡੈਥ ਹੋ ਗਈ ਹੁਣ ਡੜੀ-ਪੜੀ ਗੱਲਾਂ ਕੋਈ ਕਢਾਈ ਜਾ ਰਹੀ ਹੈ ਤੇ ਫਿਰ ਜਦੋਂ ਇਹ ਸਾਰੀ ਗੱਲ ਹੋ ਗਈ ਉਹ ਤੋਂ ਨੈਕਸਟ ਡੇ ਇਹਨਾਂ ਨੇ ਇਹਨੂੰ ਪੁਲਿਸ ਨੂੰ ਕੋਈ ਇਤਲਾਹ ਨਹੀਂ ਦਿੱਤੀ ਤੇ ਇਹਨੂੰ ਮਨ ਕਰਤਾ ਦਫਨਾਤਾ ਹੀ ਬੋਡੀ ਨੂੰ ਤਾਂ ਤੋਂ ਨੈਕਸਟ ਡੇ ਆ ਕੇ ਸਾਨੂੰ ਇਹ ਇਤਲਾਹ ਮਿਲੀ ਜਦੋਂ ਕਿ ਆ ਸਾਰਾ ਮਾਮਲਾ ਹੋਇਆ ਕਿਉਂਕਿ ਅਸੀਂ ਉਹਦੀ ਕਹਿੰਦਾ ਐਫਆਈਆਰ ਲੌਂਚ ਕੀਤੀ ਹੈ ਐਫਆਈਆਰ ਲੌਂਚ ਕਰਨ ਤੋਂ ਬਾਅਦ ਤੁਹਾਨੂੰ ਇਹਦਾ ਪੋਸਟ ਹੋਣਾ ਜ਼ਰੂਰੀ ਹੈ ਤੇ ਇਸ ਕਰਕੇ ਆ ਉਹ ਜਿਹੜੀ ਡੈੱਡ ਬਡੀ ਕੱਢ ਕੇ ਤੇ ਉਹਦਾ ਪੋਸਟ ਹੋਣਾ ਕਰਵਾਉਗੇ ਕਿੰਨੇ ਬੰਦੇ ਕਲਾਕ ਨੇ ਕਿੰਨੇ ਬੰਦੇ ਕਲਾਕ ਦੋ ਬੰਦਿਆਂ ਦੇ ਬਾਈ ਨੇ ਮੈਂ ਤੇ ਬਾਕੀ 6-7 ਨਿਸ਼ਾਤੇ ਪਰ ਇਹ ਬੰਦੇ ਕਿਹਨਾਂ ਆਜੇ ਨਹੀਂ ਅਜੇ ਕੋਈ ਰੈਸਟੋਰੈਂਟ ਥੈਂਕ ਯੂ